Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਤਿ ਸ਼੍ਰੀ ਅਕਾਲ ਜੀ। ਅੱਜ ਕਲਾਕਾਰ ਸੰਗੀਤ ਸਭਾ ਵੱਲੋਂ ਰਾਣੀ ਰਵਾਨ ਜੀ ਦਾ ਗੀਤ ਹੈ ਵੀਰ ਦਾ ਵਿਆਹ, ਜਿਹਨੂੰ ਕਿ ਐਸ਼ਮਨ ਨੇ ਮਿਊਜ਼ਿਕ ਦਿੱਤਾ, ਲਿਖਿਆ ਦੱਸਦਾ ਹੀ ਹੈ ਤੇ ਹਨੀ ਹਰਦੀਪ ਜੀ ਦਾ ਵੀਡੀਓ ਆ। ਲਾਈਕ ਹੋਇਆ, ਪਸੰਦ ਹੋਇਆ ਤਾਂ ਸ਼ੇਅਰ ਜ਼ਰੂਰ ਕਰਿਓ। ਬਹੁਤ ਮਿਹਰਬਾਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਆਪਣੀ ਅਨਮੋਲ ਵਿਰਕ ਤੇ ਅੱਜ ਗੱਲ ਕਰਨ ਜਾ ਰਹੇ ਹਾਂ ਸਾਡੇ ਨਵਾਂ ਸ਼ਹਿਰ ਤੋਂ ਸੰਗੀਤ ਸਭਾ ਦੇ ਬਹੁਤ ਹੀ ਬੁਲੰਦ ਆਵਾਜ਼ ਦੀ ਰਾਣੀ, ਬਹੁਤ ਹੀ ਸ਼ਹਿਦ ਤੋਂ ਮਿੱਠੀ ਆਵਾਜ਼, ਇਸ ਆਵਾਜ਼ ਦੀ ਮਲਕਾ ਰਾਣੀ ਰਵਾਨ ਜੀ, ਜਿਨ੍ਹਾਂ ਦਾ ਅੱਜ ਨਿਊ Song release ਹੋਇਆ। ਕੰਪਨੀ ਹੈਗੀ ਹੈ ਐਚ ਵਨ ਵਾਈ ਤੇ ਹਨੀ ਹਰਦੀਪ ਜੀ ਉਹਨਾਂ ਨੇ ਆਪਣੀ ਕੰਪਨੀ ਦੇ ਵਿੱਚ ਇਸ ਨੂੰ ਰਿਲੀਜ਼ ਕੀਤਾ ਤੇ ਇਸ ਟਰੈਕ ਦੇ ਲੇਖਕ ਸਾਡੇ ਸਤਿਕਾਰਯੋਗ ਵੱਡੇ ਭਾਜੀ ਲਖਵਿੰਦਰ ਲੱਖਾ ਜੀ, ਸੰਗੀਤ ਸਭਾ ਦੇ ਪ੍ਰਧਾਨ ਤੇ ਸਾਡੇ ਰਿਸਪੈਕਟਡ ਆ ਜੀ, ਕੋਲ ਖੜੇ। ਇਹਨਾਂ ਦੀ ਕਲਮ ਤੋਂ ਲਿਖਿਆ ਹੋਇਆ ਗਾਣਾ ਵੀਰ ਦਾ ਵਿਆਹ, ਕਿਆ ਬਾਤ ਆ ਜੀ। ਸੁਣੋ ਤੇ ਨਾਲੇ ਸੁਣ ਕੇ ਲਾਈਕ, ਸ਼ੇਅਰ, ਸਪੋਰਟ ਕਰੋ ਜੀ। ਸਤਿ ਸ਼੍ਰੀ ਅਕਾਲ।
ਹਾਂਜੀ।
ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਗਾਇਕ ਲਖਵਿੰਦਰ ਲੱਖਾ ਨਵਾਂ ਸ਼ਹਿਰ। ਸੋ ਮੈਂ ਤੁਹਾਡੇ ਨਾਲ ਇੱਕ ਬੜੀ ਖੂਬਸੂਰਤ ਗੱਲ ਸਾਂਝੀ ਕਰਨ ਜਾ ਰਿਹਾ। ਇੱਕ ਹਾਲ ਹੀ ਦੇ ਵਿੱਚ ਇੱਕ ਅੱਜ ਅਸੀਂ ਪੋਸਟਰ ਰਿਲੀਜ਼ ਕੀਤਾ ਹੈ, ਵੀਰ ਦਾ ਵਿਆਹ। ਵੀਰ ਦਾ ਵਿਆਹ, ਜਿਸ ਨੂੰ ਬਹੁਤ ਬਾ ਕਮਾਲ ਗਾਇਆ ਹੈ ਰਾਣੀ ਅਰਮਾਨ ਜੀ ਨੇ ਤੇ ਬਾ ਕਮਾਲ ਬੜੀ ਖੂਬਸੂਰਤ ਕਲਮ ਤੋਂ ਅ, ਸਾਡੇ ਵੱਡੇ ਭਾਜੀ ਅ, ਲਖਵਿੰਦਰ ਸੂਰਾਪੁਰੀ ਸਾਹਿਬ, ਉਹਨਾਂ ਦੇ ਵੱਲੋਂ ਬਹੁਤ ਖੂਬਸੂਰਤ ਲਿਖਿਆ ਹੈ ਔਰ ਆਸ ਰੱਖਦੇ ਹਾਂ ਕਿ ਇਸ ਟਰੈਕ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਸਪੋਰਟ ਕਰੋਗੇ। ਸੋ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਆਸ ਰੱਖਦੇ ਹਾਂ ਔਰ ਮੇਰੇ ਵੱਲੋਂ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। Thank you.
ਮਾੜਾ ਸੋਚੋ ਨਾ ਕਿਸੇ ਦਾ, ਗੱਲ ਤਾਂ ਵਧੀਆ ਇਹ ਕਹਿ ਰਹੇ ਆ ਜੀ। ਨਵਾਂ ਸ਼ਹਿਰ, ਕਮਲਜੀਤ ਨਵਾਂ ਸ਼ਹਿਰ, ਬਹੁਤ ਵਧੀਆ ਟਾਈਟਲ ਹੈ, Song ਹੈ ਬਹੁਤ ਵਧੀਆ ਤੇ ਐਸ ਆਰ ਕੰਪਨੀ ਦਾ ਇਹ ਇਹਨਾਂ ਰਿਲੀਜ਼ ਕੀਤਾ ਗਿਆ। ਸੁਣਿਓ ਤੇ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਜਾਣਦੇ ਹੋ ਸਾਰੇ, ਮੈਂ ਤੁਹਾਡੀ ਆਪਣੀ ਅਨਮੋਲ ਵਿਰਕ। ਅੱਜ ਸਾਡੇ ਨਵਾਂ ਸ਼ਹਿਰ ਤੋਂ ਸੰਗੀਤ ਸਭਾ ਦੇ ਮੈਂਬਰ ਕਾਫੀ ਸਾਡੀਆਂ ਕੁੜੀਆਂ ਤੇ ਬਹੁਤ ਹੀ ਬੁਲੰਦ ਦੀ ਆਵਾਜ਼, ਬੁਲੰਦ ਦੀ ਮਾਲਕ ਹੈ ਕਮਲਜੀਤ ਕਮਲ, ਤੇ ਇਹਨਾਂ ਦੀ ਵੋਕਲ ਦੇ ਵਿੱਚ ਬਹੁਤ ਹੀ ਪਿਆਰਾ ਇੱਕ Song ਹੈ ਲੋਕ ਤੱਥ, ਮਾੜਾ ਕਿਸੇ ਦਾ ਸੋਚੋ ਨਾ। ਸਹੀ ਗੱਲ ਆ ਜੀ, ਕਿਆ ਬਾਤ ਆ, ਮਾੜਾ ਕੱਲ੍ਹ ਹੀ ਸੋਚਣਾ, ਚੰਗਾ ਹੀ ਸੋਚਣਾ ਚਾਹੀਦਾ। ਤੇ ਇਸ ਗਾਣੇ ਨੂੰ ਤੁਸੀਂ ਸੁਣੋ, ਦੱਬ ਕੇ ਲਾਈਕ, ਸ਼ੇਅਰ, ਸਪੋਰਟ ਕਰੋ ਜੀ। ਓਕੇ ਬਾਏ, ਆਸ ਕਰਦੇ ਹਾਂ ਤੁਹਾਡੇ ਕੋਲੋਂ।
ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਅੱਜ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ, ਸਾਡੇ ਬਹੁਤ ਹੀ ਵਧੀਆ ਅੱਛੇ ਆਰਟਿਸਟ ਕਮਲਜੀਤ ਨਵਾਂਸ਼ਹਿਰ, ਜਿਨ੍ਹਾਂ ਦੀ ਆਵਾਜ਼ ਦੇ ਵਿੱਚ ਮਾੜਾ ਸੋਚੋ ਨਾ ਕਿਸੇ ਦਾ ਲੋਕ ਤੱਥ ਗੀਤ ਆਇਆ ਹੈ। ਸਾਰਿਆਂ ਨੂੰ ਬੇਨਤੀ ਇਹੀ ਆ, ਇਸ ਗੀਤ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਾਈਕ ਕਰੋ, ਕਮੈਂਟ ਕਰੋ। ਸਤਿ ਸ੍ਰੀ ਅਕਾਲ।
ਹਾਂਜੀ, ਮੈਂ ਤੁਹਾਡਾ ਆਪਣਾ ਗਾਇਕ ਲਖਵਿੰਦਰ ਲੱਖਾ ਨਵਾਂ ਸ਼ਹਿਰ। ਸੋ ਬਹੁਤ ਹੀ ਹਾਲ ਹੀ ਦੇ ਵਿੱਚ ਅੱਜ ਪੋਸਟਰ ਇੱਕ ਰਿਲੀਜ਼ ਕੀਤਾ। ਪੋਸਟਰ ਰਿਲੀਜ਼ ਕਰਦਿਆਂ ਬੜੀ ਖੁਸ਼ੀ ਹੋਈ ਕਿਉਂਕਿ ਲੋਕ ਤੱਤ ਲੋਕ ਤੱਤ ਬੜੇ ਅੱਛੇ ਇਹਨਾਂ ਨੇ ਪੇਸ਼ ਕੀਤਾ ਹੈ ਔਰ ਕਮਲਜੀਤ ਕਮਲ ਜੀ ਔਰ ਬਾਕਮਾਲ ਇਹ Song ਇਹਨਾਂ ਨੇ ਗਾਇਆ ਹੈ ਔਰ ਮੇਰੇ ਵੱਲੋਂ ਢੇਰ ਸਾਰੀਆਂ ਮੁਬਾਰਕਾਂ ਔਰ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ। ਔਰ ਮਾੜਾ ਸੋਚੋ ਨਾ, ਬਾ ਕਮਾਲ, ਕਿਆ ਬਾਤ ਹੈ, ਮਾੜਾ ਸੋਚੋ ਨਾ। ਔਰ ਸਰੋਤਿਆਂ ਤੋਂ ਆਸ ਰੱਖਦੇ ਹਾਂ ਇਸ ਟਰੈਕ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਹੈ, ਸ਼ੇਅਰ ਕਰਨਾ ਹੈ। Thank you, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਮਲਜੀਤ ਕਮਲ ਨਵਾਂਸ਼ਹਿਰ। ਮੇਰਾ ਇੱਕ ਬਹੁਤ ਵਧੀਆ ਧਾਰਮਿਕ ਟਰੈਕ ਲੋਕ ਤੱਥ, ਜਿਸ ਦਾ ਨਾਮ ਹੈ ਮਾੜਾ ਸੋਚੋ ਨਾ ਕਿਸੇ ਦਾ, ਅੱਜ ਰਿਲੀਜ਼ ਕੀਤਾ ਗਿਆ। ਮੈਂ ਸਾਰੀ ਆਪਣੀ ਜੋ ਵੀ ਸਿੰਗਰ ਭੈਣ ਭਰਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ, ਲੱਖ ਲੱਖ ਉਹਨਾਂ ਨੂੰ ਵੀ ਮੁ- ਮੁਬਾਰਕਾਂ। ਉਹਨਾਂ ਦਾ ਵੀ ਇੱਕ ਨਵਾਂ ਟਰੈਕ ਆਇਆ ਰਾਣੀ ਅਰਮਾਨ ਜੀ ਦਾ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦੀ ਹਾਂ। ਇਹ ਜੋ ਮੇਰਾ ਟਾਈਟਲ ਮਾੜਾ ਸੋਚੋ ਨਾ ਕਿਸੇ ਦਾ, ਇਹ ਲਿਖਿਆ ਮੇਰੇ ਵੀਰ ਬਾਜ ਬਗਰਾੜੀ ਜੀ ਨੇ ਔਰ ਜਿਸ ਦੀ ਆਡੀਓ ਵੀਡੀਓ ਕੀਤੀ ਮੇਰੇ ਵੀਰ ਅਵਤਾਰ ਧੀਮਾਨ ਜੀ ਲੁਧਿਆਣੇ ਵਾਲਿਆਂ ਨੇ ਔਰ ਸੁਨਿਆਰੇ ਰਿਕਾਰਡ ਵਿੱਚ ਇਹ ਰਿਲੀਜ਼ ਕੀਤਾ ਗਿਆ ਹੈ। ਆਪ ਸਭ ਨੇ ਇਹ Song ਜ਼ਰੂਰ ਸੁਣਨਾ ਔਰ ਦੱਸਣਾ ਤੁਹਾਨੂੰ ਆਪ ਜੀ ਨੂੰ ਕਿਸ ਤਰ੍ਹਾਂ ਦਾ ਲੱਗਾ। ਲਾਈਕ, ਕਮੈਂਟ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦਾ ਲੱਖ ਵਾਰ ਸ਼ੁਕਰਾਨਾ। ਸਤਿ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਰਾਣੀ ਅਰਮਾਨ। ਸੋ ਕੱਲ੍ਹ ਮੇਰਾ ਇੱਕ ਗੀਤ ਆਇਆ ਹੈ, ਬਹੁਤ ਪਿਆਰਾ Song ਵੀਰ ਦਾ ਵਿਆਹ, ਜਿਸ ਨੂੰ ਕਲਮਬੰਦ ਕੀਤਾ ਹੈ ਸਾਡੇ ਕਲਾਕਾਰ ਸੰਗੀਤ ਸਭਾ ਦੇ ਲਖਵਿੰਦਰ ਸੋਰਾਪੁਰੀ ਜੀ ਨੇ ਔਰ ਔਰ ਮੇਰੀ ਆਵਾਜ਼ 'ਚ ਰਿਕਾਰਡ ਹੋਇਆ ਹੈ। ਐਚ ਵਾਈ ਵਨ ਤੋਂ ਰਿਲੀਜ਼ ਹੋ ਚੁੱਕਾ ਹੈ। ਵੀਡੀਓ ਬਾਈ ਹਨੀ ਔਰ ਮਿਊਜ਼ਿਕ ਐਸ਼ ਅਮਨ। ਬਹੁਤ ਹੀ ਪਿਆਰਾ Song ਹੈ। ਜਿੱਦਾਂ ਤੁਸੀਂ ਮੇਰੇ ਸਾਰੇ ਗੀਤਾਂ ਨੂੰ ਪਿਆਰ ਦਿੱਤਾ ਹੈ, ਆਸ ਕਰਦੀ ਹਾਂ ਆਪ ਸਭਨਾਂ ਕੋਲੋਂ ਕਿ ਇੱਦਾਂ ਹੀ ਇਸ ਗੀਤ ਨੂੰ ਵੀ ਤੁਸੀਂ ਵੱਧ ਤੋਂ ਵੱਧ ਪਿਆਰ ਕਰੋਗੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।